ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਤੋਂ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਐਸਾ ਪਰਉਪਕਾਰ ਕੀਤਾ ਹੈ ਸਾਰੀ ਸ੍ਰਿਸ਼ਟੀ ਉੱਪਰ, ਸਾਰੀ ਸ੍ਰਿਸ਼ਟੀ ਦਾ ਖਾਲਸਾ ਜੀ ਭਲਾ ਕਰਨ ਨਿਮਿਤ ਮਹਾਰਾਜ ਪ੍ਰਗਟ ਹੋਏ ਹਨ। ਜਿਵੇਂ ਹੁਣ ਸਮਾਂ ਆ ਰਿਹਾ, ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਖਾਲਸਾ ਜੀ ਸ਼ਹੀਦੀ ਦਿਹਾੜਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਵਰਗੇ ਸੂਰਮੇ, ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀਤੇ ਖਾਲਸਾ ਜੀ ਆਪਣੇ ਗੁਰੂ ਜੀ ਦੇ ਨਿਮਿਤ, ਮਹਾਰਾਜ ਸੱਚੇ ਪਾਤਸ਼ਾਹ ਦੇ ਇੱਕ ਬੋਲ ਪੁਗਾਉਣ ਬਦਲੇ ਸ਼ਹੀਦੀ ਦੇ ਜਾਮ ਪੀਤੇ ਹਨ। ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ, ਦੋ ਫੜ ਕਰ ਦਿੱਤਾ ਗਿਆ, ਪਰ ਖਾਲਸਾ ਜੀ ਉਸ ਤਨ ਵਿੱਚੋਂ ਬਾਣੀ ਨਾ ਵਿਸਰੀ। ਭਾਈ ਸਤੀ ਦਾਸ ਜੀ ਨੂੰ ਖਾਲਸਾ ਜੀ ਰੂੰ ਲਪੇਟ ਕੇ ਅੱਗ ਲਾ ਦਿੱਤੀ ਗਈ, ਪਰ ਸੁਖਮਨੀ ਸਾਹਿਬ ਦੇ ਜਾਪ ਨਾ ਖਾਲਸਾ ਜੀ ਵੱਖ ਹੋਏ ਸਰੀਰ ਤੋਂ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੀਤਾ, ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਅਲੱਗ ਨਹੀਂ ਹੋਇਆ ਤਨ ਤੋਂ। ਇੰਨੇ ਕਸ਼ਟ ਆਉਣ ਦੇ ਬਾਵਜੂਦ ਵੀ ਆਪਣੇ ਸਰੀਰ ਤੋਂ, ਆਪਣੀ ਇਸ ਦੇਹ ਤੋਂ ਪਰਮੇਸ਼ਰ ਦੇ ਨਾਮ ਨੂੰ ਵੱਖਰੇ ਨਹੀਂ ਹੋਣ ਦਿੱਤਾ। ਤੇ ਖਾਲਸਾ ਜੀ ਸਾਨੂੰ ਤੇ ਕੋਈ ਬਿਪਤਾ ਵੀ ਨਹੀਂ ਹੁੰਦੀ, ਸਾਨੂੰ ਕੋਈ ਕਸ਼ਟ ਵੀ ਨਹੀਂ, ਕੋਈ ਦੁੱਖ ਵੀ ਨਹੀਂ, ਤਕਲੀਫ ਵੀ ਨਹੀਂ, ਕੋਈ ਸਾਨੂੰ ਕਿਸੇ ਨੇ ਪੁੱਠਾ ਨਹੀਂ ਟੰਗਿਆ, ਕੋਈ ਸਾਡੀ ਖੱਲ ਨਹੀਂ ਲਾਹ ਰਿਹਾ, ਕੋਈ ਸਾਨੂੰ ਮਾਰ ਨਹੀਂ ਰਿਹਾ, ਪਰ ਫਿਰ ਵੀ ਅਸੀਂ ਮਹਾਰਾਜ ਜੀਆਂ ਦਾ ਨਾਮ ਨਹੀਂ ਜਪ ਸਕਦੇ। ਤੇ ਉਹ ਧੰਨ ਨੇ ਸੂਰਮੇ, ਧੰਨ ਹਨ ਉਹ ਗੁਰਮੁਖ ਜਿਨ੍ਹਾਂ ਨੇ ਐਡੀਆਂ ਐਡੀਆਂ ਬਿਪਤਾਵਾਂ ਦੇ ਵਿੱਚ ਵੀ ਵਾਹਿਗੁਰੂ ਜੀ ਨੂੰ ਯਾਦ ਰੱਖਿਆ, ਮਹਾਰਾਜ ਜੀਆਂ ਤੋਂ ਮੁਖ ਨਹੀਂ ਮੋੜਿਆ। ਅਸਲ ਦੇ ਵਿੱਚ ਗੁਰਸਿੱਖ ਉਹੀ ਮੰਨਿਆ ਜਾਂਦਾ ਹੈ ਜਿਹੜਾ ਖਾਲਸਾ ਜੀ ਆਪਣੇ ਗੁਰੂ ਤੋਂ ਵਾਰਨੇ ਬਲਿਹਾਰਨੇ ਜਾਵੇ। ਦੁੱਖ ਆ ਗਏ ਫਿਰ ਵੀ ਆਪਣੇ ਗੁਰੂ ਨੂੰ ਸਿਮਰੇ, ਸੁੱਖ ਆ ਗਏ ਫਿਰ ਵੀ ਆਪਣੇ ਗੁਰੂ ਨੂੰ ਸਿਮਰੇ, ਔਖੀ ਘੜੀ ਦੇ ਵਿੱਚ ਵੀ ਆਪਣੇ ਗੁਰੂ ਨੂੰ ਸਿਮਰੇ, ਉਹ ਉਹ ਜਿਹੜਾ ਸਿੱਖ ਮੰਨਿਆ ਜਾਂਦਾ ਹੈ। ਤੇ ਖਾਲਸਾ ਜੀ ਗੁਰੂ ਉਹ ਹੋਇਆ ਕਰਦਾ ਜਿਹੜਾ ਆਪਣੇ ਸਿੱਖ ਦੀ ਆ ਸ਼ਰਨ ਆਏ ਦੀ ਲਾਜ ਰੱਖੇ। ਤੇ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਵੱਧ ਕੇ ਖਾਲਸਾ ਜੀ ਇਹ ਪਰਉਪਕਾਰ ਕਰਨ ਵਾਲੇ ਹੋਰ ਕੋਈ ਹੈ ਹੀ ਨਹੀਂ। ਮਹਾਰਾਜ ਦੀ ਸ਼ਰਨ ਆ ਗਏ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਆ ਗਏ ਕਸ਼ਮੀਰ ਤੋਂ ਪੰਡਤ। ਅੱਜ ਤੇ ਕਈ ਕਹਿੰਦੇ ਨੇ ਕਸ਼ਮੀਰੀ ਪੰਡਤ ਤੇ ਆਏ ਨਹੀਂ, ਉਹ ਤੇ ਕੋਈ ਹੋਏ ਨਹੀਂ, ਪਰ ਖਾਲਸਾ ਜੀ ਮਹਾਰਾਜ ਦੀ ਸ਼ਰਨ ਆ ਗਏ ਕਿ ਹੇ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਮਹਾਰਾਜ ਸਾਡਾ ਤੇ ਜਨੇਊ ਲਾਹ ਲਾਹ ਕੇ ਇਕੱਠਿਆਂ ਕਰਕੇ ਤੇ ਢੇਰ ਇਕੱਠਾ ਕਰਕੇ ਤੇ ਫਿਰ ਜਿਹੜਾ ਔਰੰਗਜ਼ੇਬ ਪ੍ਰਸ਼ਾਦਾ ਛਕਦਾ।
ਤੇ ਮਹਾਰਾਜ ਕਿਰਪਾ ਕਰੋ, ਜਬਰਨ ਸਾਡਾ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਕਿਰਪਾ ਕਰੋ। ਤੇ ਮਹਾਰਾਜ ਜੀਆਂ ਨੇ ਭਰੀ ਸਭਾ ਦੇ ਵਿੱਚ ਬਚਨ ਕੀਤੇ, ਕੋਈ ਹੈ ਇਹੋ ਜਿਹਾ ਸੂਰਮਾ, ਕੋਈ ਹੈ ਐਸਾ ਯੋਧਾ ਜਿਹੜਾ ਇਹਨਾਂ ਵਾਸਤੇ ਕੁਰਬਾਨੀ ਦੇ ਸਕੇ? ਤੇ ਖਾਲਸਾ ਜੀ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਨੌ ਸਾਲਾਂ ਦੇ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੋਬਿੰਦ ਰਾਏ ਦੇ ਰੂਪ ਵਿੱਚ ਮਹਾਰਾਜ ਕਹਿਣ ਲੱਗੇ, ਪਿਤਾ ਜੀ ਤੁਹਾਡੇ ਤੋਂ ਵੱਡਾ ਯੋਧਾ ਸੂਰਮਾ ਕੌਣ ਹੈ? ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਸੇ ਵੇਲੇ ਖਾਲਸਾ ਜੀ ਮਹਾਰਾਜ ਨੇ ਕਿਵੇਂ ਖੇਡਾਂ ਕਰਕੇ ਤੇ ਫਿਰ ਜਦੋਂ ਫਕ ਪਕੜੇ ਗਏ, ਦਿੱਲੀ ਪਹੁੰਚੇ, ਫਿਰ ਆਪਾਂ ਸਭ ਜਾਣਦੇ ਹਾਂ ਜਾਨ ਤੋਂ ਪਿਆਰੇ, ਪ੍ਰਾਣਾਂ ਤੋਂ ਪਿਆਰੇ ਸਿੱਖ ਮਹਾਰਾਜ ਦੇ ਸਾਹਮਣੇ ਸ਼ਹੀਦ ਹੋ ਗਏ। ਸਤਿਗੁਰੂ ਜੀਆਂ ਨੇ ਨੌਵੇਂ ਪਾਤਸ਼ਾਹ ਦੀ ਬਾਣੀ ਉਚਾਰੀ ਪਿੰਜਰੇ ਵਿੱਚ ਬੈਠ ਕਰਕੇ, ਫਿਰ ਉਹ ਬਾਣੀ ਅਨੰਦਪੁਰ ਸਾਹਿਬ ਭੇਜਣਾ ਕੀਤੀ। ਫਿਰ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਜੋ ਸੰਖੇਪ ਇਤਿਹਾਸ ਹੈ, ਆਪਾਂ ਕੋਸ਼ਿਸ਼ ਕਰਾਂਗੇ ਕਿ ਆਹ ਇੱਕ ਦੋ ਵੀਡੀਓ ਜਿਹੜੀਆਂ ਨੇ ਇਹਦੇ ਵਿੱਚ ਦਾਸ ਬੋਲੇਗਾ। ਕਈ ਵਾਰ ਸਬੱਬ ਨਹੀਂ ਬਣਦਾ, ਸਮਾਂ ਨਹੀਂ ਬਣਦਾ, ਪਰ ਖਾਲਸਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਲਾਸਾਨੀ ਜਿਹੜੀ ਸ਼ਹਾਦਤ ਹੈ, ਇਹੋ ਜਿਹੀ ਸ਼ਹਾਦਤ ਨਾ ਪਹਿਲਾਂ ਹੋਈ ਹੈ, ਨਾ ਹੋ ਸਕਦੀ ਹੈ ਤੇ ਨਾ ਹੀ ਕਦੇ ਹੋ ਸਕੇਗੀ। ਐਸੀ ਖਾਲਸਾ ਜੀ ਆਪ ਅਕਾਲ ਪੁਰਖ ਵਾਹਿਗੁਰੂ ਜੀ ਨੇ ਸ਼ਹੀਦੀ ਦਿੱਤੀ ਹੈ। ਆਪ ਪਰਮੇਸ਼ਰ ਦਾ ਰੂਪ ਹੈ ਗੁਰੂ ਤੇਗ ਬਹਾਦਰ ਮਹਾਰਾਜ। ਏਡੇ ਬੈਰਾਗ ਦੀ ਮੂਰਤ ਸਤਿਗੁਰੂ ਜੀ ਮਹਾਰਾਜ, ਤਿਆਗ ਦੀ ਮੂਰਤ ਮਹਾਰਾਜ ਜੀਆਂ ਨੇ ਖਾਲਸਾ ਜੀ ਹਿੰਦੂਆਂ ਦੇ ਧਰਮ ਦੀ ਰੱਖਿਆ ਕਰਨ ਵਾਸਤੇ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਿਉਂ ਜਨੇਊ ਪਾਉਣ ਤੋਂ ਮਨਾਹ ਕਰ ਦਿੱਤੀ ਸੀ, ਮਨਾਹੀ ਕਰ ਦਿੱਤੀ ਸੀ, ਫਿਰ ਉੱਥੇ ਪਾਇਆ ਨਹੀਂ, ਪਾਉਣ ਨਹੀਂ ਦਿੱਤਾ, ਤੇ ਇੱਥੇ ਖਾਲਸਾ ਜੀ ਨੌਵੇਂ ਜਾਮੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਲਾਹੁਣ ਨਹੀਂ ਦਿੱਤਾ। ਮਹਾਰਾਜ ਕਹਿੰਦੇ ਭਾਈ ਗੁਲਾਮੀ ਨਹੀਂ ਕਿਸੇ ਦੀ ਝੱਲਣੀ, ਗੁਲਾਮ ਬਣ ਕੇ ਨਹੀਂ ਜੀਣਾ, ਜੇ ਕੋਈ ਧੱਕਾ ਕਰੇਗਾ ਤੇ ਉਹਦਾ ਧੱਕਾ ਨਹੀਂ ਝੱਲਣਾ। ਇਹ ਮਹਾਰਾਜ ਨੇ ਸਾਨੂੰ ਸੁਮੱਤ ਬਖਸ਼ੀ ਹੈ। ਸੋ ਸੱਚੇ ਪਾਤਸ਼ਾਹ ਕਹਿੰਦੇ ਤੇ ਪਰ ਕਈ ਲੋਕ ਜਿਹੜੇ ਹਨ ਉਹ ਮਹਾਰਾਜ ਦੀ ਨਿੰਦਿਆ ਕਰਦੇ, ਬੁਰਿਆਈ ਕਰਦੇ, ਉਹਨਾਂ ਪਰਥਾਏ ਮਹਾਰਾਜ ਬਚਨ ਵੀ ਕਰਦੇ ਹਨ। ਤੇ ਜਿਹੜੇ ਖਾਲਸਾ ਜੀ ਗੁਰਮੁਖ ਹਨ, ਵਡਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ, ਜਿਹੜੇ ਖਾਲਸਾ ਜੀ ਵੱਡਿਆਂ ਭਾਗਾਂ ਵਾਲੇ ਗੁਰਮੁਖ ਹਨ, ਵਡਭਾਗੀ ਮਨੁੱਖ ਹਨ, ਉਹ ਸਤਿਗੁਰਾਂ ਦੀ ਨਿਵਾਜੀ ਜਿਹੜੀ ਹੈ ਸੰਗਤ, ਗੁਰਾਂ ਗੁਰਮੁਖਾਂ ਦੀ ਸੰਗਤ, ਉਹ ਉੱਥੇ ਹੀ ਮਿਲਦੇ ਆ ਤੇ ਉੱਥੋਂ ਹੀ ਫਿਰ ਇਹ ਹੀਰੇ ਮੋਤੀ ਇਹ ਬਚਨ ਬਿਲਾਸ ਖਾਲਸਾ ਜੀ ਕੰਨਾਂ ਵਿੱਚ ਪੈਂਦੇ, ਜਿਹੜੇ ਬਚਨ ਮਨ ਨੂੰ ਖਾਲਸਾ ਜੀ ਇਕਾਗਰ ਕਰ ਦਿੰਦੇ ਆ, ਮਨ ਦੀ ਇਕਾਗਰਤਾ ਬਣਾ ਦਿੰਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤ ਜਾਂਦੀ ਹੈ। ਉੱਥੇ ਦੂਜੇ ਪਾਸੇ ਖਾਲਸਾ ਜੀ ਖੋਟੇ ਹਨ, ਜਿਨ੍ਹਾਂ ਦਾ ਮਨ ਖੋਟਾ ਹੈ, ਮਤ ਖੋਟੀ ਹੈ, ਉਹ ਫਿਰ ਖਾਲਸਾ ਜੀ ਖੋਟੇ ਕਰਮ ਕਮਾਉਂਦੇ ਹਨ। ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਖਾਲਸਾ ਜੀ ਹੁਣ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਉੱਥੇ ਕੁਛ ਲੋਕ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ, ਜਿਨ੍ਹਾਂ ਨੂੰ ਕੋਈ ਯਾਦ ਹੀ ਨਹੀਂ ਹੈ ਕਿ ਮਹਾਰਾਜ ਨੇ ਕੋਈ ਸ਼ਹਾਦਤ ਦਿੱਤੀ ਹੈ। ਇਸ ਕਰਕੇ ਗੁਰਮੁਖੋ ਗੁਰੂ ਦੀ ਮਹਿਮਾ ਕਰਿਆ ਕਰੀਏ, ਕਿਉਂਕਿ ਗੁਰੂ ਕੀ ਮਹਿਮਾ ਕਰਨ ਦੇ ਨਾਲ ਸੁੱਖ ਮਿਲਦੇ ਹਨ। ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਪਣੇ ਗੁਰੂ ਦੀ ਨਿੰਦਿਆ ਕੀਤੀ ਹੈ ਨਾ, ਜਾਂ ਨਿੰਦਿਆ ਸੁਣੀ ਹੈ, ਸੱਚੇ ਪਾਤਸ਼ਾਹ ਕਹਿੰਦੇ ਬਹੁਤ ਭੈੜੇ, ਬਹੁਤ ਜ਼ਿਆਦਾ ਭੈੜੇ ਉਹ ਮਨੁੱਖ ਹਨ, ਉਹ ਨਰ ਹਨ ਜਿਹੜੇ ਆਪਣੇ ਗੁਰੂ ਦੀ ਨਿੰਦਿਆ ਕਰਦੇ ਹਨ। ਤੇ ਕਈ ਕਰਦੇ ਨੇ ਖਾਲਸਾ ਜੀ, ਕਿ ਕਲਗੀਧਰ ਮਹਾਰਾਜ ਨੇ ਕਿਉਂ ਕੀਤਾ ਇੱਦਾਂ, ਕੀ ਲੋੜ ਸੀ, ਆਹ ਬਾਣੀ ਨਹੀਂ ਆ, ਜਾਪ ਸਾਹਿਬ ਬਾਣੀ ਨਹੀਂ ਆ, ਚੰਡੀ ਦੀ ਵਾਰ ਕਿਉਂ ਪੜ੍ਹਦੇ ਆ, ਨਿਹੰਗ ਬੱਕਰੇ ਕਿਉਂ ਝਿੜਕਦੇ ਆ, ਸ਼੍ਰੀ ਸਾਹਿਬ ਦਾ ਕੀ ਫਾਇਦਾ। ਇਹ ਸਾਰਾ ਕੁਝ ਹੀ ਖਾਲਸਾ ਜੀ ਨਿੰਦਦੇ ਹਨ। ਹਾਲੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪ ਕਰਤਾਰਪੁਰ ਦੀ ਜੰਗ ਵਿੱਚ ਆਪਣੇ ਪਿਤਾ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਤਿੰਨਾਂ ਦੀ ਖਾਲਸਾ ਜੀ ਅਗਵਾਈ ਹੇਠ ਜੰਗ ਲੜੀ ਹੈ। ਤਾਂ ਕਰਕੇ ਖਾਲਸਾ ਜੀ ਤੇਗ ਮੱਲ ਤੋਂ ਨਾਮ ਤੇਗ ਬਹਾਦਰ ਪਿਆ ਸੀ। ਸੋ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀਆਂ ਖਾਲਸਾ ਜੀ ਜਿਹੜੀਆਂ ਖੇਡਾਂ ਹਨ, ਉਹਦੀ ਮਹਿਮਾ ਹੀ ਨਹੀਂ ਕੀਤੀ ਜਾ ਸਕਦੀ। ਅਨੰਦਪੁਰ ਸਾਹਿਬ ਦਾ ਕਿਲ੍ਹਾ ਵਸਾਉਣ ਵਾਲੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਹਨ। ਖਾਲਸਾ ਜੀ ਅਸਾਮ ਵਿੱਚ ਕਿੱਡੀ ਵੱਡੀ ਉਹ ਧੋਬਣ ਸੀ ਜਿਹੜੀ ਇੰਨਾ ਕਾਲਾ ਇਲਮ ਕਰਦੀ ਸੀ, ਕਿਸੇ ਨੂੰ ਉਹ ਆਪਣੇ ਦੇਸ਼ ਵਿੱਚ ਵੜਨ ਨਹੀਂ ਸੀ ਦਿੰਦੀ, ਤੇ ਮਹਾਰਾਜ ਜੀਆਂ ਨੇ ਉੱਥੇ ਜਾ ਕੇ ਖੇਡਾਂ ਕੀਤੀਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਚਾਚੇ ਫੱਗੂ ਦੇ ਕੋਲ ਜਾਂਦੇ ਹਨ ਤੇ ਮਹਾਰਾਜ ਨੇ ਖਾਲਸਾ ਜੀ ਅੰਦਰ ਦੀਆਂ ਜਾਣ ਕਰਕੇ ਵੇਖੋ ਸਤਿਗੁਰਾਂ ਤੇ ਗੋਲੀ ਵੀ ਚੱਲੀ, ਧੀਰ ਮੱਲੀਆਂ ਨੇ ਆਪਣੇ ਭਰਾ ਨੇ ਖਾਲਸਾ ਜੀ ਭਰਾ ਤੇ ਗੋਲੀ ਚਲਾ ਦਿੱਤੀ। ਬਾਬਾ ਬਕਾਲਾ ਸਾਹਿਬ ਉਹ ਸਥਾਨ ਵੀ ਬਣਿਆ, ਮੰਜੀ ਸਾਹਿਬ ਬਣਿਆ, ਉੱਥੇ ਗੋਲੀ ਚਲਾਈ ਸੀ ਤੇ ਭਾਈ ਮੱਖਣ ਸ਼ਾਹ ਲੁਬਾਣਾ ਸੀ ਜਿਹੜਾ, ਉਹਨੇ ਫਿਰ ਖਾਲਸਾ ਜੀ ਬਦਲਾ ਵੀ ਲੈਣਾ ਕੀਤਾ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਕਿਆ ਸਿਫਤਾਂ ਕਰੀਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਜੀਵਨ ਹੈ ਜੋ ਖਾਲਸਾ ਜੀ ਕਹਿਣੀ ਕਥਨੀ ਤੋਂ ਪਰੇ ਦਾ ਹੈ। ਮਹਾਰਾਜ ਨੂੰ ਤੇ ਨਮਸਕਾਰ ਹੀ ਕਰਨੀ ਬਣਦੀ ਹੈ। ਨਮਸਕਾਰ ਕੀਤਿਆਂ ਹੀ ਖਾਲਸਾ ਜੀ ਹਿਰਦੇ ਵਿੱਚ ਸੁੱਖ ਵਰਤ ਜਾਂਦਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਜਪਿਆਂ ਹੀ ਖਾਲਸਾ ਜੀ ਨੌ ਨਿਧੀਆਂ ਘਰ ਵਿੱਚ ਆ ਜਾਂਦੀਆਂ। ਕਲਗੀਧਰ ਸੁਆਮੀ ਜੀ ਕਹਿੰਦੇ ਹਨ, ਚਿੱਟਿਆਂ ਬਾਜਾਂ ਵਾਲੇ ਨੀਲੇ ਦੇ ਸਾਹ ਸਵਾਰ ਸਤਿਗੁਰੂ, ਕਹਿੰਦੇ ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਦਾ ਨਾਮ ਹੀ ਐਸਾ ਖਾਲਸਾ ਜੀ ਆਨੰਦ ਖੇੜੇ ਵਾਲਾ ਹੈ, ਜੇ ਕੋਈ ਜਪੇਗਾ ਉਹਦੇ ਘਰ ਮਹਾਰਾਜ ਕਹਿੰਦੇ ਨੌ ਨਿਧੀਆਂ ਖਜ਼ਾਨੇ ਆ ਜਾਣਗੇ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਕਰੀਏ ਤੇ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਏ। ਸੱਚੇ ਪਾਤਸ਼ਾਹ ਮਿਹਰ ਕਰਨ ਖਾਲਸਾ ਜੀ, ਅਸੀਂ ਵੀ ਆਪਣੇ ਸਤਿਗੁਰਾਂ ਦੇ ਪਿਆਰੇ ਬਣੀਏ, ਕਿਉਂਕਿ ਗੁਰੂ ਕੇ ਪਿਆਰ ਵਿੱਚ ਬਹੁਤ ਸੁੱਖ ਹਨ, ਗੁਰੂ ਕੀ ਸ਼ਰਨ ਵਿੱਚ ਬਹੁਤ ਸੁੱਖ ਹਨ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਨੇ ਸੁਣਾਉਣਾ ਕੀਤੀ ਹੈ ਕਿ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਬੜੀ ਇਹਨਾਂ ਤੇ ਕਿਰਪਾ ਵਰਤੀ। ਤੇ ਖਾਲਸਾ ਜੀ ਹਿੰਦੀ ਹਿੰਦੂ ਪਰਿਵਾਰ ਤੋਂ ਵੀਰ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਕਹਿੰਦੇ ਵੀ ਸਾਨੂੰ ਦੋ ਸਵਾ ਦੋ ਸਾਲ ਹੋ ਗਏ ਜਦੋਂ ਦਾ ਚੈਨਲ ਆਪਾਂ ਚਲਾਇਆ, ਵੱਧ ਵੀ ਹੋ ਸਕਦੇ ਜਾਂ ਘੱਟ ਹੋ ਸਕਦੇ। ਕਹਿੰਦੇ ਉਦੋਂ ਤੋਂ ਨਾ ਅਜੇ ਕੁਝ ਪੰਜ ਦਸ ਹੀ ਹੱਡ ਬੀਤੀਆਂ ਤੁਹਾਡੀਆਂ ਪਾਈਆਂ ਸੀ ਚੈਨਲ ਤੇ ਜਦੋਂ ਦਾ ਮੈਂ ਸੁਣਦਾ ਹਾਂ। ਤੇ ਮਹਾਰਾਜ ਦੀ ਕਿਰਪਾ ਨਾਲ ਇਹੋ ਜਿਹੇ ਗੁਰਮੁਖ ਹਨ ਜਿਹੜੇ ਰੋਜ਼ ਹੀ ਕਥਾ ਸੁਣਦੇ ਆ ਖਾਲਸਾ ਜੀ, ਤੇ ਜਿਹੜੇ ਸਤਿਗੁਰਾਂ ਦੇ ਭਾਣੇ ਵਿੱਚ ਚੱਲਦੇ ਆ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੀ ਜਾਗ ਲੱਗ ਜਾਂਦੀ। ਜਿਹੜੇ ਸਰਵਣ ਕਰਦੇ ਨੇ ਮਹਾਰਾਜ ਦੀ ਮਹਿਮਾ, ਮਹਾਰਾਜ ਦੇ ਗੁਣਾਂ ਨੂੰ, ਉਹਨਾਂ ਦੇ ਹਿਰਦੇ ਵਿੱਚ ਜਾਗ ਲੱਗਣੀ ਸ਼ੁਰੂ ਹੋ ਜਾਂਦੀ। ਸੋ ਇਹ ਭਾਈ ਸਾਹਿਬ ਦੱਸਦੇ, ਕਹਿੰਦੇ ਵੀ ਮੈਂ ਉਦੋਂ ਤੋਂ ਸੁਣਦਾ, ਪਰ ਮੇਰੇ ਵਿਆਹ ਨੂੰ ਨਾ ਨੌ ਸਾਲ ਹੋ ਗਏ, ਪਰ ਮੇਰੇ ਘਰ ਕੋਈ ਨਾ ਭੁਜੰਗੀ ਹੋਇਆ ਨਾ ਭੁਜੰਗਣ ਹੋਈ।
ਤੇ ਕਹਿੰਦੇ ਵੀ ਮੇਰੇ ਮਨ ਵਿੱਚ ਬੜੀ, ਮੈਂ ਵੀ ਇਕੱਲਾ ਇਕੱਲਾ ਸਾਂ ਪਰਿਵਾਰ ਦਾ, ਮੇਰੇ ਫਾਦਰ ਸਾਹਿਬ ਵੀ ਚੜ੍ਹਾਈ ਕਰ ਗਏ, ਮਾਤਾ ਜੀ ਵੀ ਚੜ੍ਹਾਈ ਕਰ ਗਏ, ਹੁਣ ਮੈਂ ਤੇ ਮੇਰੀ ਘਰ ਵਾਲੀ ਅਸੀਂ ਦੋਵੇਂ ਹੀ ਜੀਅ ਰਹਿੰਦੇ ਹਾਂ। ਤੇ ਕਹਿੰਦੇ ਵੀ ਸਾਨੂੰ ਨਾ ਮੈਂ ਅਚਨਚੇਤ ਹੀ ਜਿੱਦਾਂ YouTube ਖੋਲ੍ਹਿਆ ਤੇ ਉੱਥੇ ਇੱਕ ਹੱਡਬੀਤੀ ਤੁਹਾਡੀ ਬੋਲੀ ਆ ਗਈ ਸੀ, ਉਦੋਂ ਨਵਾਂ ਨਵਾਂ ਤੁਹਾਡਾ ਚੈਨਲ ਚੱਲਿਆ ਸੀ। ਕਹਿੰਦਾ ਉਦੋਂ ਤੋਂ ਲੈ ਕੇ ਮੈਂ ਕਦੇ ਨਾਗਾ ਨਹੀਂ ਪਾਇਆ, ਤੇ ਪਰ ਕਹਿੰਦੇ ਬਹੁਤ ਕੁਛ ਮਿਲਿਆ ਖਾਲਸਾ ਜੀ। ਦਾਸ ਤੇ ਸਿਰਫ ਇੱਕ ਹੱਡਬੀਤੀ ਸੁਣ ਕੇ ਸੰਗਤ ਕੋਲੋਂ ਤੇ ਬੋਲ ਦਿੰਦਾ। ਤੇ ਕਈਆਂ ਨੇ ਮੈਨੂੰ ਇਹ ਵੀ ਗੱਲ ਕਹੀ ਵੀ ਤੁਸੀਂ ਐਡੀ ਲੰਮੀ ਹੱਡ ਬੋਲ ਦਿੰਦੇ ਹੋ, ਇੰਨਾ ਲੰਮਾ ਖਿੱਚ ਦਿੰਦੇ ਹੋ, ਇਹਦਾ ਕੀ ਫਾਇਦਾ, ਸਿੱਧੀ ਹੱਡਬੀਤੀ ਸੁਣਾਓ ਤੇ ਗੱਲ ਖਤਮ। ਤੇ ਮੈਨੂੰ ਕਈ ਸੰਗਤਾਂ ਕਹਿੰਦੀਆਂ ਵੀ ਤੁਸੀਂ ਪਹਿਲਾਂ ਵਿਚਾਰ ਕਰੋ, ਅਸੀਂ ਹੱਡਬੀਤੀ ਘੱਟ ਸੁਣਦੇ ਹਾਂ, ਅਸੀਂ ਵਿਚਾਰ ਜ਼ਿਆਦਾ ਸੁਣਦੇ ਹਾਂ। ਸੋ ਖਾਲਸਾ ਜੀ ਆਪੋ ਆਪਣੀ ਬਿਰਤੀ ਹੈ, ਆਪੋ ਆਪਣਾ ਰੰਗ ਢੰਗ ਹੈ, ਕੋਈ ਕਿਸੇ ਪ੍ਰਕਾਰ ਸੁਣਦਾ, ਕੋਈ ਕਿਸੇ ਪ੍ਰਕਾਰ ਸੁਣਦਾ। ਸੋ ਇਹ ਵੀਰ ਕਹਿੰਦਾ ਕਿ ਮੈਂ ਕਦੇ ਨਾਗਾ ਨਹੀਂ ਪਾਇਆ, ਤੇ ਕਹਿੰਦੇ ਵੀ ਮੈਂ ਨਾ ਤੁਹਾਡੀਆਂ ਹੱਡ ਬੀਤੀਆਂ ਸੁਣ ਸੁਣ ਕੇ ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦਾ ਜਿੱਥੇ ਬੁੰਗਾ ਉੱਥੇ ਮੈਂ ਨਾ ਸੇਵਾ ਕਰਨ ਲੱਗ ਪੈਣਾ, ਕੱਪੜਾ ਘਰੋਂ ਲੈ ਜਾਣਾ, ਉੱਥੇ ਥੜੇ ਨੂੰ ਸਾਫ਼ ਕਰ ਆਉਣਾ, ਤੇ ਕਈ ਵਾਰ ਸ਼ਹੀਦਾਂ ਸਾਹਿਬ ਚਲੇ ਜਾਣਾ, ਕਈ ਵਾਰ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਚਲੇ ਜਾਣਾ। ਇੱਦਾਂ ਖਾਲਸਾ ਜੀ ਵੀਰ ਕਹਿੰਦਾ ਮੈਂ ਸੇਵਾ ਕਰਦਾ ਰਿਹਾ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਇਹੀ ਗੱਲ ਕਹਿਣੀ, ਕਹਿੰਦਾ ਮੈਂ ਹੱਡ ਬੀਤੀਆਂ ਵਿੱਚੋਂ ਇਹੀ ਸੁਣਦਾ ਸਾਂ ਵੀ ਮਹਾਰਾਜ ਜੋ ਤੁਹਾਨੂੰ ਚੰਗਾ ਲੱਗੇ ਮੈਨੂੰ ਉਹੀ ਚੀਜ਼ ਦਿਓ, ਜੇ ਮੇਰੇ ਕਰਮਾਂ ਵਿੱਚ ਸੁੱਖ ਨਹੀਂ ਆ ਬੱਚਿਆਂ ਕਰਕੇ ਫਿਰ ਮੈਨੂੰ ਮਹਾਰਾਜ ਜਿੱਦਾਂ ਤੁਸੀਂ ਰੱਖੋ ਮੈਂ ਉੱਦਾਂ ਹੀ ਠੀਕ ਹਾਂ। ਕਹਿੰਦਾ ਇੱਦਾਂ ਮੈਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਨੀਆਂ। ਫਿਰ ਉਸ ਤੋਂ ਬਾਅਦ ਮੈਨੂੰ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ ਦਾ ਕਹਿੰਦਾ ਤੁਹਾਡੇ ਤੋਂ ਪਤਾ ਲੱਗਾ। ਪਹਿਲਾਂ ਮੈਂ ਸੇਵਾ ਕਹਿੰਦਾ ਮੇਰੇ ਹਿਸਾਬ ਨਾਲ ਚਾਰ ਪੰਜ ਮਹੀਨੇ ਮੈਂ ਉੱਥੇ ਸੇਵਾ ਕੀਤੀ, ਸ਼ਹੀਦਾਂ ਸਾਹਿਬ ਜਾਂਦਾ ਰਿਹਾ, ਚੁਪਹਿਰਿਆਂ ਬਾਰੇ ਪਤਾ ਲੱਗ ਗਿਆ, ਉਹ ਵੀ ਕਰਦਾ ਰਿਹਾ, ਸਮਾਂ ਕੱਢ ਕੇ ਮੈਂ ਕਰਨਾ। ਕਹਿੰਦੇ ਫਿਰ ਉਸ ਤੋਂ ਬਾਅਦ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ ਦਾ ਮੈਨੂੰ ਪਤਾ ਲੱਗਾ, ਮੈਂ ਉੱਥੇ ਘੋੜਿਆਂ ਨੂੰ ਚਣੇ ਵੀ ਪਾ ਕੇ ਆਇਆ, ਸ਼ਹੀਦੀ ਦੇਗ ਵੀ ਕਰਾਈ। ਤੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਂਦਿਆਂ ਨੂੰ ਵੀ ਮੈਨੂੰ ਢਾਈ ਕੁ ਮਹੀਨੇ ਹੋ ਹੀ ਗਈ ਸੀ, ਕਰੀਬ ਸਾਲ ਕੁ ਦੇ ਕਰੀਬ ਹੋ ਗਿਆ ਸੀ ਸੇਵਾ ਕਰਦਿਆਂ ਨੂੰ। ਤੇ ਮਹਾਰਾਜ ਦੀ ਕਿਰਪਾ ਨਾਲ ਮਤਲਬ ਜਦੋਂ ਤੋਂ ਮੈਂ ਜੁੜਿਆ ਸਾਂ ਹੱਡ ਬੀਤੀਆਂ ਸੁਣ ਕੇ ਸ਼ਹੀਦਾਂ ਦੇ ਨਾਲ, ਸਾਲ ਹੋ ਗਿਆ ਸੀ ਸੇਵਾ ਕਰਦਿਆਂ ਨੂੰ। ਤੇ ਕਹਿੰਦਾ ਮੇਰੀ ਵਾਈਫ ਜਿਹੜੀ ਸੀ ਉਹ ਕਹਿੰਦੀ ਸੀ ਵੀ ਸਾਨੂੰ ਨਹੀਂ ਮਿਲਣਾ, ਉਹ ਥੋੜ੍ਹੀ ਨਾਸਤਿਕ ਸੀ। ਤੇ ਕਹਿੰਦੇ ਮੈਂ ਇਹੀ ਅਰਦਾਸ ਕਰਨੀ, ਕਹਿੰਦੇ ਇੱਕ ਦਿਨ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਨਾ ਕਿਸੇ ਦਾ ਅਖੰਡ ਪਾਠ ਸਾਹਿਬ ਉੱਥੇ ਲੜੀ ਚੱਲਦੀ ਹੈ ਤੇ ਉਹਦਾ ਭੋਗ ਪੈ ਰਿਹਾ ਸੀ, ਤੇ ਮੈਂ ਉੱਥੇ ਨਾ ਸੇਵਾ ਦੇ ਕੇ ਤੇ ਬਾਬਾ ਜੀ ਨੂੰ ਅਰਦਾਸ ਲਿਖਾਈ ਕਿ ਮਹਾਰਾਜ ਇੱਦਾਂ ਮੇਰੀ ਘਰ ਵਾਲੀ ਆ, ਉਹ ਨਾਸਤਿਕ ਪੁਣੇ ਵਿੱਚ ਪਈ ਹੋਈ ਆ, ਕਿਰਪਾ ਕਰੋ ਵੀ ਉਹ ਵੀ ਆਸਤਿਕ ਬਣੇ। ਕਹਿੰਦੇ ਉਹਨਾਂ ਨੇ ਅਰਦਾਸ ਕੀਤੀ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ 'ਤੇ, ਐਡੀ ਕਿਰਪਾ ਵਰਤੀ ਵੀ ਮੇਰੀ ਉਹੀ ਘਰ ਵਾਲੀ ਮੈਨੂੰ ਕਹਿਣ ਲੱਗ ਪਈ ਵੀ ਮੈਨੂੰ ਵੀ ਨਾਲ ਲੈ ਕੇ ਜਾਇਆ ਕਰ। ਤੇ ਕਹਿੰਦੇ ਫਿਰ ਅਸੀਂ ਦੋਵੇਂ ਜਾਣੇ ਮਹਾਰਾਜ ਦੇ ਦਰਸ਼ਨ ਕਰਨ ਆਉਣ ਲੱਗ ਪਏ, ਸੇਵਾ ਕਰਨੀ ਬਰਤਨਾਂ ਦੀ, ਸ਼ਹੀਦਾਂ ਸਾਹਿਬ, ਦਰਬਾਰ ਸਾਹਿਬ। ਹੱਡ ਬੀਤੀਆਂ ਵੀ ਤੁਹਾਡੀਆਂ ਕਹਿੰਦੀ ਉਹ ਸੁਣਨ ਲੱਗ ਪਈ, ਪਹਿਲਾਂ ਨਹੀਂ ਸੀ ਸੁਣਦੀ। ਤੇ ਮੈਂ ਸੁਣਨੀ ਤਾਂ ਉਹਨੇ ਮੈਨੂੰ ਕਹਿਣਾ ਤੁਸੀਂ ਆਹ ਕੀ ਲਾਗੇ ਲਾਇਆ, ਕੋਈ ਨਹੀਂ ਛੱਡੋ। ਇੱਦਾਂ ਦੀ ਬਿਰਤੀ ਹੋ ਗਈ ਸੀ ਕਿਉਂਕਿ ਚੀਜ਼ ਨਹੀਂ ਸੀ ਮਿਲੀ। ਫਿਰ ਖਾਲਸਾ ਜੀ ਵੀਰ ਕਹਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਕਹਿੰਦੇ ਮੈਂ ਨਾ ਸ਼ਹੀਦਾਂ ਸਾਹਿਬ ਕੋਈ ਪਰਿਵਾਰ ਮੈਨੂੰ ਮਿਲਿਆ, ਕਹਿੰਦੇ ਵੀ ਅਸੀਂ ਬਾਬਾ ਨੋਧ ਸਿੰਘ ਸਾਹਿਬ ਦੇ ਸਮਾਧੇ ਜਾਣਾ, ਤੇ ਕਹਿੰਦੇ ਮੈਂ ਵੀ ਉਹਨੂੰ ਜਾਣਾ ਸੀਗਾ। ਕਹਿੰਦੇ ਫਿਰ ਮੈਂ ਉਹਨਾਂ ਨੂੰ ਆਖਿਆ ਵੀ ਚਲੋ ਮੈਂ ਤੁਹਾਨੂੰ ਲੈ ਚੱਲਦਾ। ਮੈਂ ਕਹਿੰਦਾ ਮੋਟਰਸਾਈਕਲ ਆਪਣਾ ਸ਼ਹੀਦਾਂ ਸਾਹਿਬ ਹੀ ਲੱਗਾ ਰਹਿਣ ਦਿੱਤਾ ਵੀ ਅਸੀਂ ਉੱਥੋਂ ਆਟੋ ਲੈ ਕੇ ਮੈਂ ਸੰਗਤ ਨੂੰ ਲੈ ਕੇ ਗਿਆ। ਕਹਿੰਦੇ ਮੈਂ ਉਹ ਸੰਗਤ ਨੂੰ ਤੁਹਾਡੇ ਬਾਰੇ ਦੱਸਿਆ ਵੀ ਇੱਦਾਂ ਹੱਡ ਬੀਤੀਆਂ ਸੁਣਾਉਂਦੇ ਆ ਸਿੰਘ, ਉਹ ਵੀ ਸੁਣਿਆ ਕਰੋ ਤੁਸੀਂ। ਕਹਿੰਦੇ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਸ਼ਹੀਦਾਂ ਸਾਹਿਬ ਤੋਂ ਅਸੀਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ 'ਤੇ ਗਏ। ਕਹਿੰਦੇ ਉੱਥੇ ਜਾ ਕੇ ਜਦੋਂ ਮੈਂ ਉਹ ਸੰਗਤ ਨੂੰ ਸਾਰਾ ਦੱਸਿਆ ਵੀ ਇੱਥੇ ਬਾਬਾ ਨੋਧ ਸਿੰਘ ਸਾਹਿਬ ਦਾ ਇਹ ਸਥਾਨਾ ਆ, ਉਹਨਾਂ ਨੂੰ ਦਰਸ਼ਨ ਕਰਾਏ। ਉਹ ਵੀ ਖਾਲਸਾ ਜੀ ਕਹਿੰਦੇ ਵੀ ਕੋਈ ਕਿਸੇ ਕੋਲੋਂ ਸੁਣ ਕੇ ਹੀ ਆਏ ਸੀਗੇ। ਤੇ ਮਹਾਰਾਜ ਦੀ ਕਿਰਪਾ ਨਾਲ ਵੀਰ ਕਹਿੰਦਾ ਰਾਤ ਨੂੰ ਮੈਂ ਸੁੱਤਾ ਤੇ ਮੈਨੂੰ ਰਾਤ ਨੂੰ ਸੁਪਨੇ ਵਿੱਚ ਨਾ ਨਿਹੰਗ ਸਿੰਘ ਮਿਲੇ ਸੁਪਨੇ 'ਚ। ਉਹ ਕਹਿੰਦੇ ਵੀ ਤੁਸੀਂ ਕਿਸੇ ਨੂੰ ਰਾਹ ਪਾਇਆ, ਤੇ ਸੁਪਨੇ ਵਿੱਚ ਇੱਦਾਂ ਕਹਿਣ ਵੀ ਤੂੰ ਜਿੱਦਾਂ ਕਿਸੇ ਨੂੰ ਤੂੰ ਰਾਹ ਪਾਇਆ ਉੱਦਾਂ ਤੈਨੂੰ ਵੀ ਖਾਲਸਾ ਰਾਹਵੇ ਪਾ ਰਾਹ ਪਾਵੇਗਾ, ਇੱਦਾਂ ਕਹਿੰਦਾ ਬਚਨ ਹੋਏ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਹੋਈ, ਮੈਨੂੰ ਪਹਿਲਾਂ ਤਾਂ ਸਮਝ ਨਾ ਆਈ ਵੀ ਕਿਹੜਾ ਰਾਹ ਪਾਇਆ, ਫਿਰ ਮੈਨੂੰ ਲੱਗਾ ਵੀ ਸ਼ਾਇਦ ਮੈਂ ਉਹ ਸੰਗਤ ਨੂੰ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਦਾ ਰਸਤਾ ਦੱਸਿਆ, ਉੱਥੇ ਛੱਡ ਕੇ ਆਇਆ, ਇਸ ਕਰਕੇ ਹੋ ਗਈ ਹੋਊ ਇਹ ਗੱਲ, ਪਰ ਉਹੀ ਗੱਲ ਸੀਗੀ। ਤੇ ਸ਼ਹੀਦਾਂ ਨੇ ਖਾਲਸਾ ਜੀ ਆਣ ਦਾ ਦਰਸ਼ਨ ਦਿੱਤੇ। ਜਦੋਂ ਗੁਰੂ ਸਾਹਿਬ ਦੀ ਕਿਰਪਾ ਵਰਤੀ ਤੇ ਮਹਾਰਾਜ ਨੇ ਮਿਹਰ ਕੀਤੀ, ਤੇ ਫਿਰ ਵੀਰ ਕਹਿੰਦਾ ਕਿ ਥੋੜ੍ਹੇ ਚਿਰ ਬਾਅਦ ਹੀ ਮੇਰੀ ਵਾਈਫ ਜਿਹੜੀ ਸੀ ਉਹ ਪ੍ਰੈਗਨੈਂਟ ਹੋ ਗਈ। ਤੇ ਕਹਿੰਦੇ ਅਸੀਂ ਡਾਕਟਰ ਕੋਲੇ ਗਏ, ਡਾਕਟਰ ਕੋਲੋਂ ਪੁੱਛਿਆ ਸਾਰਾ, ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਮੇਰੇ ਵਾਈਫ ਦੇ ਪੇਟ 'ਚ ਦਰਦ ਬਹੁਤ ਹੁੰਦੀ ਸੀ, ਅਸੀਂ ਦਿਖਾਉਣ ਵਾਸਤੇ ਗਏ ਸਾਂ, ਤੇ ਉਦੋਂ ਡਾਕਟਰ ਨੇ ਸਾਨੂੰ ਕਹਿ ਦਿੱਤਾ ਵੀ ਤੁਹਾਡੇ ਵੱਲ ਤੇ ਮਹਾਰਾਜ ਦੀ ਖੁਸ਼ੀ ਬਣੀ ਹੋਈ ਆ ਵੀ ਤੁਹਾਡੀ ਵਾਈਫ ਪ੍ਰੈਗਨੈਂਟ ਆ। ਤੇ ਕਹਿੰਦਾ ਮੈਂ ਹੈਰਾਨ ਸਾਂ ਵੀ ਨੌ ਦਸ ਸਾਲ ਹੋ ਗਏ ਸੀਗੇ ਵੀ ਅਸੀਂ ਇਹ ਗੱਲ ਹੀ ਨਹੀਂ ਸੀ ਕਦੇ ਸਾਡੇ ਵਿੱਚ ਆਈ ਵੀ ਮੇਰੀ ਵਾਈਫ ਪ੍ਰੈਗਨੈਂਟ ਹੋ ਸਕਦੀ ਹੈ। ਤੇ ਕਹਿੰਦੇ ਮੈਨੂੰ ਇੰਨਾ ਮਹਾਰਾਜ ਸੱਚੇ ਪਾਤਸ਼ਾਹ 'ਤੇ ਉੱਦਣ ਖੁਸ਼ੀ ਆਈ, ਮਹਾਰਾਜ 'ਤੇ ਇੰਨਾ ਪ੍ਰੇਮ ਆਇਆ ਕਿ ਮਹਾਰਾਜ ਜੀ ਵੀ ਮੈਂ ਤਾਂ ਤੁਹਾਡੇ ਦਰ 'ਤੇ ਇਹ ਕਿਹਾ ਹੀ ਨਹੀਂ ਵੀ ਮੈਨੂੰ ਪੁੱਤ ਜਾਂ ਪੁੱਤਰੀ ਦਿਓ। ਤੇ ਖਾਲਸਾ ਜੀ ਸਾਲ ਲਗਾਤਾਰ ਵੀਰ ਨੇ ਸੇਵਾ ਕੀਤੀ ਤੇ ਮਹਾਰਾਜ ਨੇ ਆਉਂਦੇ ਸਾਲ ਨੂੰ ਪੁੱਤਰ ਝੋਲੀ ਵਿੱਚ ਪਾ ਤਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦੇ ਪੁੱਤਰ ਹੋਇਆ। ਉਹ ਕਹਿੰਦਾ ਵੀ ਮੈਂ ਸ਼ਹੀਦਾਂ ਦੇ ਦਰ 'ਤੇ ਇੱਦਾਂ ਸੇਵਾ ਕਰਕੇ ਪ੍ਰਾਪਤੀ ਕੀਤੀ। ਤੇ ਕਈ ਖਾਲਸਾ ਜੀ ਬਿਰਤੀ ਵਾਲੇ ਲੋਕ ਜਿਹੜੇ ਜਿੱਦਾਂ ਕਿ ਮੈਂ ਨਾਮ ਨਹੀਂ ਲੈਣਾ, ਆਪ ਸੰਗਤਾਂ ਨੇ ਸੁਣਿਆ ਹੀ ਹੋਵੇਗਾ ਇੰਸਟਾਗ੍ਰਾਮ 'ਤੇ ਜਾਂ ਹੋਰ ਕਿਤੇ, ਕਿ ਤੁਸੀਂ ਨਾ ਇਹ ਬਾਬਾ ਦੀਪ ਸਿੰਘ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸ਼ਰੀਕ ਨਾ ਬਣਾਵੋ। ਹੱਦ ਹੋ ਗਈ ਇਹ। ਖਾਲਸਾ ਜੀ ਕਹਿੰਦੇ ਵੀ ਇੰਨਾ ਲੰਮਾ ਸਮਾਂ ਮੈਂ ਬਹੁਤ ਸਤਿਕਾਰ ਕਰਦਾ ਸਾਂ ਕਿਉਂ ਗਿਆਨੀ ਜੀ ਦਾ, ਬਹੁਤ ਜ਼ਿਆਦਾ, ਤੇ ਮੈਂ ਉਹਨਾਂ ਦੀ ਕਥਾ ਸੁਣਦਾ ਰਿਹਾ, ਉਹਨਾਂ ਦਾ ਬਹੁਤ ਅਦਬ ਸਤਿਕਾਰ ਕਰਦਾ ਰਿਹਾ, ਪਰ ਉਹਨਾਂ ਦੇ ਬੋਲ ਸੁਣ ਕੇ ਤੇ ਮੇਰਾ ਮਨ ਜਿਹੜਾ ਖੱਟਾ ਹੋ ਗਿਆ, ਕਿਉਂਕਿ ਜਿਸ ਮਨੁੱਖ ਦੇ ਉੱਤੇ ਬਾਣੀ ਦਾ ਅਸਰ ਹੀ ਨਹੀਂ ਹੋਇਆ, ਜਿਹਨੂੰ ਪਤਾ ਹੀ ਨਹੀਂ ਆ ਵੀ ਮੈਂ ਬੋਲਣ ਕੀ ਲੱਗਾ। ਤੇ ਮਹਾਰਾਜ ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿਹੜਾ ਸਮੁੰਦਰ ਹੈ ਤੇ ਸਮੁੰਦਰ ਵਿੱਚ ਉੱਠੀ ਹੋਈ ਲਹਿਰ, ਉਹ ਦੋਵੇਂ ਇੱਕ ਹੀ ਨੇ, ਦੋ ਨਹੀਂ ਹੈਗੀਆਂ। ਇਵੇਂ ਹੀ ਖਾਲਸਾ ਜੀ ਗੁਰੂ ਹੈ, ਗੁਰੂ ਕਾ ਸਿੱਖ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਆਖਿਆ ਹੈ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਗੁਰੂ ਵਰਤਦਾ ਹੈ ਬਾਬਾ ਦੀਪ ਸਿੰਘ ਸਾਹਿਬ ਦੇ ਅੰਦਰ, ਬਾਬਾ ਨੌਧ ਸਿੰਘ ਸਾਹਿਬ ਦੇ ਅੰਦਰ। ਖਾਲਸਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿੰਨੇ ਸ਼ਹੀਦ ਹੋਏ ਹਨ ਸਾਰਿਆਂ ਦੇ ਵਿੱਚ ਗੁਰੂ ਵਰਤਦਾ ਹੈ। ਬਾਬਾ ਬਿਧੀ ਚੰਦ ਨੂੰ ਐਵੇਂ ਨਹੀਂ ਸਤਿਗੁਰਾਂ ਨੇ ਆਪਣਾ ਸੀਨਾ ਆਖਿਆ, ਭਾਈ ਬਹਿਲੋ ਨੂੰ ਮਹਾਰਾਜ ਨੇ ਐਵੇਂ ਨਹੀਂ ਪਹਿਲੋਂ ਆਖਿਆ, ਭਾਈ ਮੰਝ ਨੂੰ ਐਵੇਂ ਨਹੀਂ ਬੋਹਿਥ ਆਖਿਆ, ਬਾਬਾ ਬੁੱਢਾ ਸਾਹਿਬ ਜੀ ਨੂੰ ਐਵੇਂ ਨਹੀਂ ਪੁੱਤਰਾਂ ਦੇ ਦਾਨੀ ਆਖਿਆ। ਮਹਾਰਾਜ ਉਹਨਾਂ ਦੇ ਵਿੱਚ ਵਰਤ ਗਏ ਨੇ, ਉਹਨਾਂ ਦੇ ਵਿੱਚ ਸਤਿਗੁਰਾਂ ਦੀ ਜੋਤ ਹੈ, ਕਿਉਂਕਿ ਉਹ ਇੱਕ ਹੋ ਚੁੱਕੇ ਨੇ। ਤੇ ਖਾਲਸਾ ਜੀ, ਜੋ ਸਤਿਗੁਰਾਂ ਦਾ ਹੱਥ ਉਹੀ ਗੁਰੂ ਸਿੱਖਾਂ ਦਾ ਹੱਥ। ਬਾਬਾ ਨਿਧਾਨ ਸਿੰਘ ਸਾਹਿਬ ਜਿਹੜੇ ਖਾਲਸਾ ਜੀ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ, ਤੇ ਕਲਗੀਧਰ ਮਹਾਰਾਜ ਨੇ ਦਰਸ਼ਨ ਦੇ ਕੇ ਕੀ ਆਖਿਆ ਸੀ ਵੀ ਖੀਸਾ ਮੇਰਾ, ਭਾਵ ਜੇਬ ਮੇਰੀ ਹੋਵੇਗੀ, ਹੱਥ ਤੇਰਾ ਹੋਊਗਾ, ਮੇਰੀ ਜੇਬ ਵਿੱਚੋਂ ਕੱਢ ਕੱਢ ਕੇ ਵਰਤੀ ਜਾ, ਵੰਡੀ ਜਾ। ਤੇ ਇਹ ਲੋਕ ਮੈਨੂੰ ਸਮਝ ਨਹੀਂ ਆਉਂਦੀ, ਚੰਗੇ ਚੰਗੇ ਗਿਆਨੀ ਜਿਹੜੇ, ਇਹਨਾਂ ਨੂੰ ਕੀ ਮੁਸ਼ਕਲ ਆ ਗਈ ਆ ਵੀ ਜੇ ਕੋਈ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ ਜੁੜਦਾ। ਖਾਲਸਾ ਜੀ, ਜੁੜ ਤੇ ਮਹਾਰਾਜ ਦੇ ਘਰ ਨਾਲ ਰਿਹਾ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਹੀ ਜਾ ਰਹੇ ਆ ਨਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਥੇ ਸੁਸ਼ੋਭਿਤ ਹੈ, ਬਾਣੀ ਨਾਲ ਜੁੜਨਾ ਹੈ। ਬਾਬਾ ਦੀਪ ਸਿੰਘ ਸਾਹਿਬ ਵੀ ਤੁਹਾਨੂੰ ਇਹੀ ਗੱਲ ਕਹਿਣਗੇ, ਬਾਣੀ ਪੜ੍ਹਿਆ ਕਰੋ ਗੁਰਮੁਖੋ, ਬਾਣੀ ਪੜ੍ਹੋ, ਬਾਣੀ ਦਾ ਅਭਿਆਸ ਕਰੋ। ਜਿਹੜਾ ਚੁਪਹਿਰਾ ਹੈ ਉੱਥੇ ਬਾਣੀ ਪੜ੍ਹੀ ਜਾਂਦੀ ਹੈ। ਤੇ ਇਸ ਕਰਕੇ ਲੋਕਾਂ ਦੀ ਬਿਰਤੀ ਇਹੋ ਜਿਹੀ ਹੋ ਗਈ। ਮੈਂ ਬੋਲਣਾ ਚਾਹੁੰਦਾ ਸਾਂ ਪਹਿਲਾਂ, ਚਲੋ ਇਹ ਹੱਡ ਬੀਤੀ ਵਿੱਚ ਹੀ ਬੋਲਿਆ ਗਿਆ। ਇਹ ਵੇਖੋ ਵੀਰ ਨੇ ਖਾਲਸਾ ਜੀ ਪਹਿਲੇ ਦਿਨ ਤੋਂ ਦਾਸ ਦੀਆਂ ਵੀਡੀਓ ਸੁਣੀਆਂ ਤੇ ਬਹੁਤ ਖੁਸ਼ੀ ਹੋਈ ਇਹਦੀ ਹੱਡ ਬੀਤੀ ਸੁਣ ਕੇ। ਮਹਾਰਾਜ ਨੇ ਭਾਗ ਲਾ ਦਿੱਤੇ, ਪੁੱਤਰ ਬਖਸ਼ ਦਿੱਤਾ। ਸੋ ਸੱਚੇ ਪਾਤਸ਼ਾਹ ਦੇ ਦਰੋਂ ਬਹੁਤ ਕੁਝ ਮਿਲਦਾ, ਸਾਨੂੰ ਲੈਣਾ ਆ ਜਾਵੇ, ਸਾਨੂੰ ਮਾਤਾ ਆ ਜਾਵੇ, ਕਿਵੇਂ ਮਹਾਰਾਜ ਬਖਸ਼ਦੇ ਆ, ਕਿਵੇਂ ਖੁਸ਼ੀਆਂ ਬਖਸ਼ਦੇ ਆ, ਕਿਵੇਂ ਨਿਹਾਲੋ ਨਿਹਾਲ ਕਰਦੇ ਆ, ਇਹ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਆ। ਆਪਾਂ ਆਪਣਾ ਕਰਮ ਕਰਿਆ ਕਰੀਏ, ਸੇਵਾ ਕਰਿਆ ਕਰੀਏ, ਫਲ ਮਹਾਰਾਜ ਨੇ ਆਪਣੇ ਆਪ ਲਾ ਦੇਣਾ। ਸਾਰੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਮੰਗਦੇ ਆ ਤੇ ਮਹਾਰਾਜ ਸ਼ਰਧਾ ਭਾਵਨਾ ਵੇਖ ਕੇ ਸਾਰਿਆਂ ਨੂੰ ਦਿੰਦੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।